ਢਾਈ ਤੋਂ ਤਿੰਨ ਮਹੀਨਿਆਂ ਦੀ ਗੱਭਣ ਹੈ। ਕਹੀ ਜੀ ਝੋਟੀ ਹੈ।
ਚਿੱਕ ਜਾਂਦੀ ਹੂੰ।
ਹੈ, ਚੈੱਕ ਚ ਆਉਂਦੀ ਹੈ।
ਮਤਲਬ ਥਾਂ ਤੇ ਸਾਫ ਹੈ।
ਹਾਂ, ਹੁਣ ਆਹ ਝੋਟੀ ਆ, ਦੇਖ ਖੜ ਜਾ, ਜਿੱਦਾਂ ਸੂਟ ਆਹ ਸੋਹਣਾ ਲੱਗਦੀ ਆ। ਦੇਖ, ਇਹ ਤੇਥੋਂ ਮੰਗ ਲੈ, ਜਿੱਦਾਂ ਸੂਣਗੀਆਂ ਦੇ ਦੂ ਕੋਈ ਢਾਈ ਢਾਈ।
ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂ, ਕੀ ਹਾਲ ਚਾਲ ਨੇ ਜੀ? ਦਿਖਾਉਣੇ ਆ ਤੁਹਾਨੂੰ Happy Sandhu ਦੇ ਫਾਰਮ ਚੋਂ, ਸੰਧੂ ਡੇਅਰੀ ਫਾਰਮ, ਤੇ ਕਰਾਉਣੇ ਆ ਗੱਲਬਾਤ, ਪਸ਼ੂ ਦਿਖਾਉਣੇ ਆ ਤੁਹਾਨੂੰ ਹਨਾ। ਲੈ ਬਈ ਮਿੱਤਰੋ, ਤੁਹਾਨੂੰ ਦਿਖਾਉਣੇ ਆ ਮੱਝਾਂ, ਬਾਕੀ ਤਾਂ ਗੱਲਬਾਤ ਕਰਾਂਗੇ ਹੈਪੀ ਨਾਲ। ਲਓ ਜੀ, ਤੋਰ ਕੇ ਦਿਖਾਈਏ ਤੁਹਾਨੂੰ ਝੋਟੀ ਤੋਕੜ। ਪੱਚੀ ਪਲੱਸ ਪਸ਼ੂ ਇੱਥੇ ਆਏ ਹੋਏ ਨੇ, ਤੋਕੜ ਪਸ਼ੂ, ਝੋਟੀਆਂ ਸੇਲ ਨੇ ਸਾਰੀਆਂ। ਸੰਪਰਕ ਕਰੋ ਨੜਿਨਵੇਂ ਇੱਕ ਸੌ ਅਠਵੰਜਾ ਪੰਤਾਲੀ ਛੇ ਸੌ ਹਨਾ। ਲਾ ਝੋਟੀ ਦਿਖਾਵਾਂਗੇ ਹੁਣ ਤੁਹਾਨੂੰ ਤੋਰ ਕੇ। ਲੈ ਜਾ ਬਾਈ ਬਾਰੇ। ਲਓ ਜੀ, ਇਹ ਝੋਟੀ ਵੀ ਖੋਲ ਕੇ ਦਿਖਾਈ ਆ ਬਾਈ ਹੋਰਾਂ ਨੂੰ। ਲੈ ਜਾਈ ਜੱਸੂ ਐ। ਕਿਸੇ ਦਾ ਇੱਕ ਵੀਹ, ਕਿਸੇ ਦਾ ਇੱਕ ਤੀਹ, ਇਹ ਵੀ ਪਕਾਊ ਨੇ। ਚੱਕੋ ਜੀ, ਹੈਪੀ ਨੇ ਕਰਤਾ ਆਫਰ, ਇੱਕ ਵੀਹ ਕੋਈ ਇੱਕ ਤੀਹ ਹਨਾ ਰੇਟ ਇਹਨਾਂ।
ਤਾਂ ਇਹਨਾਂ ਥੱਲੇ ਝੂਠ ਨਾ ਮਰਾਓ ਜੀ।
ਹਾਂ, ਝੂਠ ਨਾ ਮਰਾਓ।
ਸੋਲਾਂ ਸੋਲਾਂ ਕਿਲੋ ਤਿਆਰ।
ਸੋਲਾਂ ਸੋਲਾਂ ਲੀਟਰ ਤਿਆਰ ਆ ਭਾਈ। ਚਲੋ ਹੈਪੀ ਨਹੀਂ ਕਹਤਾ ਹੁਣ ਤਾਂ। ਲੈ ਬਈ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ ਆ ਰਹੀ ਹੈ Happy Sandhu, ਆਪਣਾ ਮਾਮੇ ਦਾ ਮੁੰਡਾ, ਸੰਧੂ ਡੇਅਰੀ ਫਾਰਮ ਰਾਮਗੜ੍ਹ ਸੰਧੂ ਆ ਹਨਾ। ਨੰਬਰ ਦਿੰਦੇ ਆ ਸਕਰੀਨ ਤੇ। ਤੇ ਤੋਕੜ ਮੱਝਾਂ ਆਈਆਂ ਹੋਈਆਂ ਬਾਈ ਕੋਲੇ ਬਹੁਤ ਚੰਗੀਆਂ, ਦਿਖਾਉਣੇ ਆ।
ਚੱਲ ਮੜੇ ਟੈਟ ਰੱਖੀ ਹੱਥ।
ਲਓ ਜੀ, ਇਹ ਮੱਝ ਤਾਂ ਚੱਲੀ ਐ ਆਪਣੇ ਨਵੇਂ ਘਰ, ਸੇਲ ਹੋ ਗਈ। ਤੇ ਬਾਕੀ ਮੱਝਾਂ ਦਾ ਪੁੱਛਾਂਗੇ ਬਾਈ ਤੋਂ।
ਹੈਲੋ।
ਲਓ ਬਈ, ਅੱਜ ਮੱਝਾਂ ਨੂੰ ਦੇਖਣ ਲਈ, ਖਰੀਦਣ ਲਈ ਬਹੁਤ ਦੂਰੋਂ ਦੂਰੋਂ ਗਾਹਕ ਆਏ ਹੋਏ ਨੇ ਹਨਾ। ਦਿਖਾਉਣੇ ਆ ਆਪਾਂ ਉਹੀ ਫਾਰਮ ਦੇ ਉੱਤੇ ਗੱਲਬਾਤ ਵੀ ਚੱਲ ਰਹੀ ਆ ਸੌਦਿਆਂ ਸੂਦਿਆਂ ਦੀ। ਤੇ ਪਸ਼ੂ ਵੀ ਤੁਹਾਨੂੰ ਦਿਖਾ ਦਈਏ ਬਣਾ ਕੇ ਵੀਡੀਓ। ਤੇ ਆ ਬਾਈ ਹੋਰੇ ਸਾਰੇ ਪਸ਼ੂ ਦੇਖਣ ਆਏ ਹੋਏ ਨੇ, ਪਸ਼ੂ ਖਰੀਦਣ ਆਏ ਹੋਏ ਨੇ, ਪਸ਼ੂ ਚੈੱਕ ਕਰਦੇ ਨੇ ਸਾਰੇ ਹਨਾ। ਤੇ ਦੇਖੋ, ਪੱਚੀ ਪਲੱਸ ਝੋਟੀਆਂ ਤੋਕੜ, ਸੰਧੂ ਡੇਅਰੀ ਫਾਰਮ। ਤੇ ਇੱਧਰ ਦੀ ਦਿਖਾ ਦਈਏ ਤੁਹਾਨੂੰ ਝੋਟੀਆਂ, ਕੱਲੀਆਂ ਕੱਲੀਆਂ ਦਿਖਾ ਦਈਏ। ਤੇ ਸਾਰੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਤੋਕੜ, ਕੋਈ ਚਾਰ ਮਹੀਨਿਆਂ ਦੀ ਗੱਭਣ, ਕੋਈ ਪੰਜ ਮਹੀਨਿਆਂ ਦੀ ਗੱਭਣ ਤੇ ਕੋਈ ਛੇ ਮਹੀਨਿਆਂ ਦੀ ਗੱਭਣ ਹਨਾ। ਕਿਸੇ ਥੱਲੇ ਛੇ ਲੀਟਰ, ਸੱਤ ਲੀਟਰ, ਦਸ ਲੀਟਰ ਦੁੱਧ। ਤੇ ਹੈਪੀ ਹੋਰੇ ਬਿਜ਼ੀ ਨੇ ਉਧਰ, ਪਸ਼ੂਆਂ ਦਾ ਤੇ ਕਰ ਰਹੇ ਨੇ। ਤੇ ਬਾਕੀ ਪਸ਼ੂ ਸਾਰੀ ਟੌਪ ਕੁਆਲਿਟੀ ਦੇ ਨੇ, ਸਾਰੀਆਂ ਤੋਕੜ ਮਈਆਂ ਨੇਗੀਆਂ, ਪੱਚੀ ਪਲੱਸ ਹੋਣਗੀਆਂ। ਇੱਕ ਤਾਂ ਗੱਡੀ 'ਚ ਚਾੜਤੀ। ਤੇ ਬਾਕੀ ਅੱਜ ਦਾ ਬਲੌਗ ਥੋੜਾ ਜਿਹਾ ਲੰਬਾ ਹੋਊਗਾ, ਇਸੇ ਕਰਕੇ ਆਪਾਂ ਹੈਪੀ ਦਾ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਅੱਠ ਪੰਜ ਪੰਤਾਲੀ ਛੇ ਸੌ, ਨੜਿਨਵੇਂ ਇੱਕ ਅੱਠ ਪੰਜ ਪੰਤਾਲੀ ਛੇ ਸੌ, ਹਨਾ ਜੀ। ਤੇ ਸੇਲ ਪਰਚੇਜ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਕੋਈ ਤੋਕੜ ਝੋਟੀਆਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਗਾਰੰਟੀ ਦਾ ਕੰਮ ਆ, ਤਸੱਲੀਦਾਰ ਕੰਮ ਆ ਬਾਈ। ਲਓ ਆਹ ਝੋਟੀ ਦਿਖਾਉਣਾ ਤੁਹਾਨੂੰ ਤੋਰ ਕੇ। ਜੱਸੂ ਲੈ ਜਾ, ਲੰਬੀ ਤੋਰ ਕੇ ਲੈ ਜਾ। ਲਓ ਬਈ, ਆਹ ਝੋਟੀ ਦਿਖਾਉਣੇ ਆ, ਤੋਰ ਦੇ। ਲਓ ਬਈ, ਇਹ ਆ ਗਈ ਨੀਲੀ ਰਾਵੀ ਦੀ ਝੋਟੀ।